ਜੇ ਤੁਹਾਡਾ ਵਿਆਹ ਨਹੀਂ ਹੋ ਰਿਹਾ ਤਾਂ ਟੈਨਸ਼ਨ ਨਾ ਲਓ। ਅੱਜ ਆਪਾਂ ਤੁਹਾਨੂੰ ਇੱਕ ਅਜਿਹੀ ਜਗ੍ਹਾ ਦਿਖਾਉਣ ਜਾ ਰਹੇ ਹਾਂ ਜਿਸ ਜਗ੍ਹਾ ਤੇ ਆਣ ਕੇ ਤੁਹਾਡਾ ਵਿਆਹ ਹੋ ਜਾਵੇਗਾ। ਜੀ ਹਾਂ, ਤੁਹਾਡੇ ਦਿਲਾਂ ਦੀਆਂ ਰੀਝਾਂ ਪੂਰੀਆਂ ਹੋ ਜਾਣਗੀਆਂ। ਸੋ ਇਹ ਜਗ੍ਹਾ ਕਿੱਥੇ ਆ, ਅੱਜ ਆਪਾਂ ਇਸ ਬਾਰੇ ਹੀ ਤੁਹਾਨੂੰ ਦੱਸਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤਾਂ ਜੋ ਤੁਹਾਨੂੰ ਪਤਾ ਲੱਗ ਜਾਵੇ ਵੀ ਇਸ ਜਗ੍ਹਾ ਤੇ ਆਣ ਕੇ ਤੁਸੀਂ ਕੀ ਕਰਨਾ ਹੈ। ਸੰਗਤ ਜੀ, ਤੁਹਾਨੂੰ ਕਾਠਗੜ੍ਹ ਮੰਦਿਰ ਆਉਣਾ ਪਵੇਗਾ, ਜਿਹੜਾ ਕਿ ਹਿਮਾਚਲ ਪ੍ਰਦੇਸ਼ ਦੇ ਕਾਂਗੜਾ ਜ਼ਿਲ੍ਹੇ 'ਚ ਪੈਂਦਾ ਹੈ। ਜੀ ਹਾਂ, ਇਹ ਮੰਦਿਰ ਮੁਕੇਰੀਆਂ ਪਠਾਨਕੋਟ ਰੋਡ ਤੇ ਮੀਰਥਲ ਦੇ ਕੋਲ ਪੈਂਦਾ ਹੈ।
ਇਸ ਮੰਦਿਰ ਦਾ ਇੱਕ ਸਭ ਤੋਂ ਵੱਡਾ ਇਤਿਹਾਸ ਤੁਹਾਨੂੰ ਦੱਸ ਦਈਏ ਕਿ ਜੋ ਇਸ ਮੰਦਿਰ ਵਿੱਚ ਸ਼ਿਵਲਿੰਗ ਭਗਵਾਨ ਏ, ਉਹ ਦੋ ਹਿੱਸਿਆਂ 'ਚ ਵੰਡੇ ਹੋਏ ਨੇ।
ਤੁਹਾਨੂੰ ਇਸ ਜਗ੍ਹਾ ਤੇ ਆਣ ਕੇ ਪਹਿਲਾਂ ਮੱਥਾ ਟੇਕਣਾ ਪਵੇਗਾ ਤੇ ਫਿਰ ਜੋ ਵੀ ਤੁਸੀਂ ਇਸ ਜਗ੍ਹਾ ਤੇ ਮੰਗਣਾ ਚਾਹੁੰਦੇ ਹੋ, ਤੁਸੀਂ ਮੰਗ ਸਕਦੇ ਹੋ। ਆ ਜਿਹੜਾ ਤੁਸੀਂ ਦਰਖਤ ਦੇਖ ਰਹੇ ਹੋ, ਇੱਥੇ ਆਣ ਕੇ ਤੁਹਾਨੂੰ ਮੱਥਾ ਟੇਕਣਾ ਪਵੇਗਾ। ਜੇ ਤੁਹਾਡਾ ਵਿਆਹ ਨਹੀਂ ਹੁੰਦਾ, ਫਿਰ ਤੁਹਾਨੂੰ ਸੱਚੇ ਦਿਲੋਂ ਇੱਥੇ ਅਰਦਾਸ ਕਰਨੀ ਪਵੇਗੀ ਕਿ ਰੱਬਾ ਮੇਰਾ ਵਿਆਹ ਹੋ ਜਾਵੇ। ਜੀ ਹਾਂ, ਬਹੁਤ ਸਾਰੇ ਲੋਕ ਇੱਥੇ ਆਣ ਕੇ ਅਰਦਾਸ ਕਰਦੇ ਆ ਕਿ ਉਹਨਾਂ ਦਾ ਵਿਆਹ ਹੋ ਜਾਵੇ। ਇਸੇ ਕਰਕੇ ਬਹੁਤ ਸਾਰੇ ਲੋਕਾਂ ਨੇ ਇਸ ਦਰਖਤ ਨਾਲ ਧਾਗੇ ਬੰਨੇ ਹੁੰਦੇ ਆ ਕਿ ਜਦੋਂ ਉਹ ਰੱਬ ਅੱਗੇ ਪ੍ਰਾਰਥਨਾ ਕਰਦੇ ਆ, ਉਦੋਂ ਧਾਗੇ ਬੰਨ੍ਹ ਜਾਂਦੇ ਆ, ਜਿਸ ਤੋਂ ਬਾਅਦ ਜਦੋਂ ਫਿਰ ਉਹਨਾਂ ਦੀ ਮਨ ਦੀ ਇੱਛਾ ਪੂਰੀ ਹੁੰਦੀ ਹੈ, ਉਹਨਾਂ ਦਾ ਵਿਆਹ ਹੁੰਦਾ ਹੈ, ਉਹ ਇੱਥੇ ਆਪਣੇ ਨਾਲ ਸਿਹਰਾ ਤੇ ਚੂੜਾ ਲੈ ਕੇ ਆਉਂਦੇ ਆ ਤੇ ਫਿਰ ਇਸ ਦਰਖਤ ਵਾਲੀ ਜਗ੍ਹਾ ਤੇ ਰੱਖ ਦਿੰਦੇ ਆ। ਯਾਰੋ, ਕਹਿੰਦੇ ਨੇ ਬਹੁਤ ਸਾਰੇ ਲੋਕਾਂ ਦੀਆਂ ਇੱਥੇ ਇੱਛਾ ਪੂਰੀਆਂ ਹੋਈਆਂ ਨੇ। ਸੋ ਜੇ ਤੁਹਾਡਾ ਵੀ ਅਜੇ ਤੱਕ ਵਿਆਹ ਨਹੀਂ ਹੋਇਆ ਤਾਂ ਤੁਸੀਂ ਵੀ ਇੱਕ ਵਾਰ ਇਸ ਜਗ੍ਹਾ ਤੇ ਆਣ ਕੇ ਅਰਦਾਸ ਜ਼ਰੂਰ ਕਰਿਓ। ਸੋ ਤੁਸੀਂ ਹੁਣ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਇਸ ਮੰਦਿਰ ਆਏ ਹੋ ਜਾਂ ਫਿਰ ਨਹੀਂ, ਤੇ ਇਸ ਵੀਡੀਓ ਨੂੰ ਉਹਨਾਂ ਲੋਕਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ ਜਿਨ੍ਹਾਂ ਦਾ ਅਜੇ ਤੱਕ ਵਿਆਹ ਨਹੀਂ ਹੋਇਆ। ਸੋ ਤੁਸੀਂ ਕਮੈਂਟਾਂ 'ਚ ਰਾਮ ਰਾਮ ਤੇ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਜਾਇਓ। ਧੰਨਵਾਦ ਜੀ।